ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ।
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਮਾਣ ਅਤੇ ਘੱਟ ਸਨਮਾਨ ਨਹੀਂ ਗਾ, ਬਹੁਤ ਵੱਡਾ ਰੋਲ ਆ। ਜਿੱਥੇ ਸੰਤਾਂ ਦਾ ਰੋਲ ਆ, ਸੰਤਾਂ ਦੀ ਅਗਵਾਈ ਵਿੱਚ ਜਨਰਲ ਸੁਬੇਗ ਸਿੰਘ ਦਾ ਸਭ ਤੋਂ ਵੱਡਾ ਰੋਲ ਆ ਕਿ ਉਸਨੇ ਫੌਜ ਦੇ ਖਿਲਾਫ ਜਿਹੜੀ ਯੋਜਨਾਬੰਦੀ ਕੀਤੀ ਸੀ, ਜਿਹੜੀ ਨੀਤੀ ਸੀ, ਉਹ ਆਪਣੇ ਆਪ ਵਿੱਚ ਕਮਾਲ ਸੀ। ਇਹ ਉਹਨਾਂ ਦੇ ਭਰਾਤਾ ਕਹਿ ਰਹੇ ਆ ਕਿ ਅਸੀਂ ਸਨਮਾਨ ਲਵਾਂਗੇ। ਸੋ ਇਹ ਅਫਸੋਸ ਹੈ ਕਿ ਕਿੰਨਾ ਲੋਕਾਂ ਕਰਕੇ ਅਤੇ ਕਿਹੜੇ ਕਾਰਨਾਂ ਕਰਕੇ ਦੋ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਖੜ੍ਹ ਗਏ। ਇਹ ਗੱਲ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਮੈਨੂੰ ਵੱਡਾ ਅਫਸੋਸ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਉਹਨਾਂ ਨਹੀਂ ਹੋਣਾ ਚਾਹੀਦਾ।
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ
ਪਰ ਚਲੋ ਖੈਰ, ਫਿਰ ਵੀ ਅਸੀਂ ਕਿਸੇ ਨੂੰ ਕੋਈ ਟਿੱਪਣੀ ਕੀ ਕਰਨੀ ਆ, ਅਸੀਂ ਤਾਂ 6 ਤਰੀਕ ਦੇ ਉਸ ਸਮਾਗਮ ਨੂੰ ਦੇ ਪ੍ਰਬੰਧਾਂ ਵਾਸਤੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਨਿਭਾਏਗੀ।
ਗਰੇਵਾਲ ਸਾਹਿਬ, ਸਿੱਖ ਸੰਗਤ ਨੂੰ ਕੀ ਅਪੀਲ ਹੈ? ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ ਉਸ ਦਿਨ, ਸੋ ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਹੈ, ਕਿਸ ਤਰ੍ਹਾਂ ਦਾ ਸਹਿਮ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤ ਦੇ ਮਨ 'ਚ ਡਰ ਨਹੀਂ ਆ, ਸੰਗਤ ਦੇ ਮਨ 'ਚ ਰੋਸ ਹੈ ਕਈ ਤਰ੍ਹਾਂ ਦੇ। ਚਲੋ ਮੈਂ ਅੱਜ ਇਸ ਗੱਲ ਦੇ ਖੁਲਾਸੇ ਨਹੀਂ ਕਰਨੇ, ਸੰਗਤ ਨੇ ਆਪਦਾ ਨਿਰਣਾ ਕੀਤਾ ਹੋਇਆ। ਸੋ ਅਸੀਂ ਚਾਹਾਂਗੇ ਕਿ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ ਉਹਨਾਂ ਦੀ ਭਾਵਨਾ ਨੂੰ ਸਮਝਣ ਅਤੇ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਵਾਰਾ ਦਿਵਸ ਜਿਹੜਾ ਵਾ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਉਸ ਪੱਗ ਚਿੰਨ੍ਹਾਂ 'ਤੇ ਚੱਲਦਿਆਂ ਗੁਰਧਾਮਾਂ ਦੀ ਰਾਖੀ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਨਾਲ ਸਮੇਤ ਸੈਂਕੜੇ ਜਿਹੜੇ ਯੋਧੇ ਸੀ, ਉਹਨਾਂ ਨੇ ਲੜਾਈ ਲੜੀ ਆ, ਉਹਨਾਂ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ। ਅਤੇ ਬਹੁਤ ਵੱਡੀ ਗੱਲ ਆ। ਪੰਥ ਬਹੁਤ ਵੱਡਾ ਵਾ, ਪੰਥ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ।
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਮਾਣ ਅਤੇ ਘੱਟ ਸਨਮਾਨ ਨਹੀਂ ਗਾ, ਬਹੁਤ ਵੱਡਾ ਰੋਲ ਆ। ਜਿੱਥੇ ਸੰਤਾਂ ਦਾ ਰੋਲ ਆ, ਸੰਤਾਂ ਦੀ ਅਗਵਾਈ ਵਿੱਚ ਜਨਰਲ ਸੁਬੇਗ ਸਿੰਘ ਦਾ ਸਭ ਤੋਂ ਵੱਡਾ ਰੋਲ ਆ ਕਿ ਉਸਨੇ ਫੌਜ ਦੇ ਖਿਲਾਫ ਜਿਹੜੀ ਯੋਜਨਾਬੰਦੀ ਕੀਤੀ ਸੀ, ਜਿਹੜੀ ਨੀਤੀ ਸੀ, ਉਹ ਆਪਣੇ ਆਪ ਵਿੱਚ ਕਮਾਲ ਸੀ।
ਇਹ ਉਹਨਾਂ ਦੇ ਭਰਾਤਾ ਕਹਿ ਰਹੇ ਆ ਕਿ ਅਸੀਂ ਸਨਮਾਨ ਲਵਾਂਗੇ। ਸੋ ਇਹ ਅਫਸੋਸ ਹੈ ਕਿ ਕਿੰਨਾ ਲੋਕਾਂ ਕਰਕੇ ਤੇ ਕਿਹੜੇ ਕਾਰਨਾਂ ਕਰਕੇ ਦੋ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਖੜ੍ਹ ਗਏ। ਇਹ ਗੱਲ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਮੈਨੂੰ ਵੱਡਾ ਅਫਸੋਸ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ,
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ ਇਹ ਦਿਨ ਹੈਗੇ,
ਜਿਹੜੇ ਕਿ ਮੇਰੇ ਜ਼ਿੰਦਗੀ 'ਚ ਪਹਿਲੀ ਵਾਰ ਹੋ ਰਹੇ ਆ, ਨਹੀਂ ਹੋਣਾ ਚਾਹੀਦਾ। ਪਰ ਚਲੋ ਖੈਰ, ਫਿਰ ਵੀ ਅਸੀਂ ਕਿਸੇ ਨੂੰ ਕੋਈ ਟਿੱਪਣੀ ਕੀ ਕਰਨੀ ਆ, ਅਸੀਂ ਤਾਂ 6 ਤਰੀਕ ਦੇ ਉਸ ਸਮਾਗਮ ਨੂੰ ਦੇ ਪ੍ਰਬੰਧਾਂ ਵਾਸਤੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਨਿਭਾਏਗੀ।
ਗਰੇਵਾਲ ਸਾਹਿਬ, ਸਿੱਖ ਸੰਗਤ ਨੂੰ ਕੀ ਅਪੀਲ ਹੈ? ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ ਉਸ ਦਿਨ, ਸੋ ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਹੈ, ਕਿਸ ਤਰ੍ਹਾਂ ਦਾ ਸਹਿਮ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤ ਦੇ ਮਨ 'ਚ ਡਰ ਨਹੀਂ ਆ, ਸੰਗਤ ਦੇ ਮਨ 'ਚ ਰੋਸ ਹੈ ਕਈ ਤਰ੍ਹਾਂ ਦੇ। ਚਲੋ ਮੈਂ ਅੱਜ ਇਸ ਗੱਲ ਦੇ ਖੁਲਾਸੇ ਨਹੀਂ ਕਰਨੇ, ਸੰਗਤ ਨੇ ਆਪਦਾ ਨਿਰਣਾ ਕੀਤਾ ਹੋਇਆ। ਸੋ ਅਸੀਂ ਚਾਹਾਂਗੇ ਕਿ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ ਉਹਨਾਂ ਦੀ ਭਾਵਨਾ ਨੂੰ ਸਮਝਣ ਤੇ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਨਤਮਸਤਕ ਹੋਣ, ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰਨ।
ਸਰ, ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈਗਾ, ਸੋ ਉਸ ਨੂੰ ਲੈ ਕੇ ਪਹਿਲਾਂ ਹੀ ਥੋੜ੍ਹਾ ਜਿਹਾ ਵਿਵਾਦ ਸ਼ੁਰੂ ਹੋ ਗਿਆ ਹੈ। ਹਰਨਾਮ ਸਿੰਘ ਖਾਲਸਾ ਕਹਿ ਰਹੇ ਨੇ ਕਿ Jathedar ਸਾਹਿਬ ਨੂੰ ਜਿਹੜੀ ਸਪੀਚ, ਜਿਹੜਾ ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ ਜਾਊਗਾ। ਸੋ ਕਿਸ ਤਰ੍ਹਾਂ ਇਹਨਾਂ ਹਾਲਾਤਾਂ ਨਾਲ ਨਜਿੱਠਿਆ ਜਾਊਗਾ? ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਵੀ ਤੇਵਰ ਉਹਨਾਂ ਦੇ ਉੱਦਾਂ ਹੀ ਹੈ, ਕਿੱਦਾਂ ਦੇਖਦੇ?
ਦੇਖੋ, ਘੱਲੂਘਾਰਾ ਦਿਵਸ ਜਿਹੜਾ ਵਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਉਸ ਪੱਗ ਚਿੰਨ੍ਹਾਂ 'ਤੇ ਚੱਲਦਿਆਂ ਗੁਰਧਾਮਾਂ ਦੀ ਰਾਖੀ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਨਾਲ ਸਮੇਤ ਸੈਂਕੜੇ ਜਿਹੜੇ ਯੋਧੇ ਸੀ, ਉਹਨਾਂ ਨੇ ਲੜਾਈ ਲੜੀ ਆ। ਉਹਨਾਂ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ ਅਤੇ ਬਹੁਤ ਵੱਡੀ ਗੱਲ ਆ। ਪੰਥ ਬਹੁਤ ਵੱਡਾ ਵਾ, ਪੰਥ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ, ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ। ਸੋ
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ।
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ ਇਹ ਦਿਨ ਹੈਗੇ ਨੇ ਸਿੱਖ ਕੌਮ ਲਈ ਇੱਕ ਬਹੁਤ ਵੱਡੇ ਜ਼ਖਮ ਨੇ, ਪਰ ਇਹਨਾਂ ਜ਼ਖਮਾਂ ਦੇ ਦੌਰਾਨ ਵੀ ਜੇਕਰ ਕੌਮ ਜਿਹੜੇ ਜਾਂ ਜਥੇਬੰਦੀਆਂ ਇਕਜੁੱਟ ਨਹੀਂ ਹੁੰਦੀਆਂ ਤੇ ਕਿਤੇ ਨਾ
ਬੜਾ ਅਫਸੋਸ ਆ, ਬੜਾ ਅਫਸੋਸ ਆ ਇਸ ਗੱਲ 'ਤੇ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ। ਮਨ ਸਹੀ ਸ਼ਬਦਾਂ 'ਚ ਕਹੀਏ ਕਿ ਮਨ ਰੋ ਰਿਹਾ। ਪਰ ਚਲੋ ਖੈਰ, ਕਦੇ ਵੀ ਇਸ ਗੱਲ ਲਈ, ਕਿਉਂਕਿ ਕੋਈ ਇੱਕ ਜਥੇਬੰਦੀ ਪੰਥ ਨਹੀਂ ਹੁੰਦੀ ਗੀ, ਸਾਰੇ ਰਲ ਕੇ ਪੰਥ ਹੁੰਦੇ ਆ। ਸੋ ਅਸੀਂ ਚਾਹਾਂਗੇ ਕਿ ਜਿਹੜੇ ਲੋਕਾਂ ਕਰਕੇ ਇਸ ਤਰ੍ਹਾਂ ਦੇ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਹੋ ਰਹੇ, ਜਿਹੜੇ ਕਿ ਮੇਰੇ ਜ਼ਿੰਦਗੀ 'ਚ ਪਹਿਲੀ ਵਾਰ ਹੋ ਰਹੇ ਆ, ਨਹੀਂ ਹੋਣਾ ਚਾਹੀਦਾ। ਪਰ ਚਲੋ ਖੈਰ, ਫਿਰ ਵੀ ਅਸੀਂ ਕਿਸੇ ਨੂੰ ਕੋਈ ਟਿੱਪਣੀ ਕੀ ਕਰਨੀ ਆ, ਅਸੀਂ ਤਾਂ 6 ਤਰੀਕ ਦੇ ਉਸ ਸਮਾਗਮ ਨੂੰ ਦੇ ਪ੍ਰਬੰਧਾਂ ਵਾਸਤੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਨਿਭਾਏਗੀ।
ਗਰੇਵਾਲ ਸਾਹਿਬ, ਸਿੱਖ ਸੰਗਤ ਨੂੰ ਕੀ ਅਪੀਲ ਹੈ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ ਉਸ ਦਿਨ, ਸੋ ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਹੈ, ਕਿਸ ਤਰ੍ਹਾਂ ਦਾ ਸਹਿਮ ਹੈ, ਉਹਨਾਂ ਨੂੰ ਕੀ ਕਹਿਣਾ?
ਸੰਗਤ ਦੇ ਮਨ 'ਚ ਡਰ ਨਹੀਂ ਹੈ, ਸੰਗਤ ਦੇ ਮਨ 'ਚ ਰੋਸ ਹੈ ਕਈ ਤਰ੍ਹਾਂ ਦੇ। ਚਲੋ ਮੈਂ ਅੱਜ ਇਸ ਗੱਲ ਦੇ ਖੁਲਾਸੇ ਨਹੀਂ ਕਰਨੇ, ਸੰਗਤ ਨੇ ਆਪਦਾ ਨਿਰਣਾ ਕੀਤਾ ਹੋਇਆ। ਸੋ ਅਸੀਂ ਚਾਹਾਂਗੇ ਕਿ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ ਉਹਨਾਂ ਦੀ ਭਾਵਨਾ ਨੂੰ ਸਮਝਣ ਤੇ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਨਤਮਸਤਕ ਹੋਣ, ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰਨ।
ਸਰ, ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈਗਾ, ਸੋ ਉਸ ਨੂੰ ਲੈ ਕੇ ਪਹਿਲਾਂ ਹੀ ਥੋੜ੍ਹਾ ਜਿਹਾ ਵਿਵਾਦ ਸ਼ੁਰੂ ਹੋ ਗਿਆ ਹੈ। ਹਰਨਾਮ ਸਿੰਘ ਖਾਲਸਾ ਕਹਿ ਰਹੇ ਨੇ ਕਿ ਜਥੇਦਾਰ ਸਾਹਿਬ ਨੂੰ ਜਿਹੜੀ ਸਪੀਚ, ਜਿਹੜਾ ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ ਜਾਊਗਾ, ਸੋ ਕਿਸ ਤਰ੍ਹਾਂ ਇਹਨਾਂ ਹਾਲਾਤਾਂ ਨਾਲ ਨਜਿੱਠਿਆ ਜਾਊਗਾ? ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਵੀ ਤੇਵਰ ਉਹਨਾਂ ਦੇ ਉੱਦਾਂ ਹੀ ਹੈ, ਕਿੱਦਾਂ ਦੇਖਦੇ?
ਦੇਖੋ, ਘੱਲੂਘਾਰਾ ਦਿਵਸ ਜਿਹੜਾ ਵਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਉਸ ਪੱਗ ਚਿੰਨ੍ਹਾਂ 'ਤੇ ਚੱਲਦਿਆਂ ਗੁਰਧਾਮਾਂ ਦੀ ਰਾਖੀ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਨਾਲ ਸਮੇਤ ਸੈਂਕੜੇ ਜਿਹੜੇ ਯੋਧੇ ਸੀ, ਉਹਨਾਂ ਨੇ ਲੜਾਈ ਲੜੀ ਆ, ਉਹਨਾਂ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ ਅਤੇ ਬਹੁਤ ਵੱਡੀ ਗੱਲ ਆ। ਪੰਥ ਬਹੁਤ ਵੱਡਾ ਵਾ, ਪੰਥ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ।
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਮਾਣ ਅਤੇ ਘੱਟ ਸਨਮਾਨ ਨਹੀਂ ਗਾ, ਬਹੁਤ ਵੱਡਾ ਰੋਲ ਆ। ਜਿੱਥੇ ਸੰਤਾਂ ਦਾ ਰੋਲ ਆ, ਸੰਤਾਂ ਦੀ ਅਗਵਾਈ ਵਿੱਚ ਜਨਰਲ ਸੁਬੇਗ ਸਿੰਘ ਦਾ ਸਭ ਤੋਂ ਵੱਡਾ ਰੋਲ ਆ ਕਿ ਉਸਨੇ ਫੌਜ ਦੇ ਖਿਲਾਫ ਜਿਹੜੀ ਯੋਜਨਾਬੰਦੀ ਕੀਤੀ ਸੀ, ਜਿਹੜੀ ਨੀਤੀ ਸੀ, ਉਹ ਆਪਣੇ ਆਪ ਵਿੱਚ ਕਮਾਲ ਸੀ। ਇਹ ਉਹਨਾਂ ਦੇ ਭਰਾਤਾ ਕਹਿ ਰਹੇ ਆ ਕਿ ਅਸੀਂ ਸਨਮਾਨ ਲਵਾਂਗੇ। ਸੋ ਇਹ ਅਫਸੋਸ ਹੈ ਕਿ ਕਿੰਨਾ ਲੋਕਾਂ ਕਰਕੇ ਅਤੇ ਕਿਹੜੇ ਕਾਰਨਾਂ ਕਰਕੇ ਦੋ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਖੜ੍ਹ ਗਏ। ਇਹ ਗੱਲ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਮੈਨੂੰ ਵੱਡਾ ਅਫਸੋਸ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਉਹਨਾਂ।
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ ਦਿਨ ਹੈਗੇ ਨੇ ਸਿੱਖ ਕੌਮ ਲਈ ਇੱਕ ਬਹੁਤ ਵੱਡੇ ਜ਼ਖਮ ਨੇ, ਪਰ ਇਹਨਾਂ ਜ਼ਖਮਾਂ ਦੇ ਦੌਰਾਨ ਵੀ ਜੇਕਰ ਕੌਮ ਜਿਹੜੇ ਜਾਂ ਜਥੇਬੰਦੀਆਂ ਇਕਜੁੱਟ ਨਹੀਂ ਹੁੰਦੀਆਂ ਤਾਂ ਕਿਤੇ ਨਾ
ਬੜਾ ਅਫਸੋਸ ਆ, ਬੜਾ ਅਫਸੋਸ ਆ ਇਸ ਗੱਲ 'ਤੇ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ। ਮਨ ਸਹੀ ਸ਼ਬਦਾਂ 'ਚ ਕਹੀਏ ਕਿ ਮਨ ਰੋ ਰਿਹਾ, ਪਰ ਚਲੋ ਖੈਰ ਕਦੇ ਵੀ ਇਸ ਗੱਲ ਲਈ, ਕਿਉਂਕਿ ਕੋਈ ਇੱਕ ਜਥੇਬੰਦੀ ਪੰਥ ਨਹੀਂ ਹੁੰਦੀ ਗੀ, ਸਾਰੇ ਰਲ ਕੇ ਪੰਥ ਹੁੰਦੇ ਆ। ਸੋ ਅਸੀਂ ਚਾਹਾਂਗੇ ਕਿ ਜਿਹੜੇ ਲੋਕਾਂ ਕਰਕੇ ਇਸ ਤਰ੍ਹਾਂ ਦੇ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਹੋ ਰਹੇ, ਜਿਹੜੇ ਕਿ ਮੇਰੇ ਜ਼ਿੰਦਗੀ 'ਚ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ ਉਹਨਾਂ ਦੀ ਭਾਵਨਾ ਨੂੰ ਸਮਝਣ ਅਤੇ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਨਤਮਸਤਕ ਹੋਣ, ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰਨ।
ਸਰ, ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈਗਾ, ਸੋ ਉਸ ਨੂੰ ਲੈ ਕੇ ਪਹਿਲਾਂ ਹੀ ਥੋੜ੍ਹਾ ਜਿਹਾ ਵਿਵਾਦ ਸ਼ੁਰੂ ਹੋ ਗਿਆ ਹੈ। ਹਰਨਾਮ ਸਿੰਘ ਖਾਲਸਾ ਕਹਿ ਰਹੇ ਨੇ ਕਿ ਜਥੇਦਾਰ ਸਾਹਿਬ ਨੂੰ ਜਿਹੜੀ ਸਪੀਚ, ਜਿਹੜਾ ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ ਜਾਊਗਾ। ਸੋ ਕਿਸ ਤਰ੍ਹਾਂ ਇਹਨਾਂ ਹਾਲਾਤਾਂ ਨਾਲ ਨਜਿੱਠਿਆ ਜਾਊਗਾ? ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਵੀ ਤੇਵਰ ਉਹਨਾਂ ਦੇ ਉੱਦਾਂ ਹੀ ਹੈ, ਕਿੱਦਾਂ ਦੇਖਦੇ?
ਦੇਖੋ, ਘੱਲੂਘਾਰਾ ਦਿਵਸ ਜਿਹੜਾ ਵਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਉਸ ਪੱਗ ਚਿੰਨ੍ਹਾਂ 'ਤੇ ਚੱਲਦਿਆਂ ਗੁਰਧਾਮਾਂ ਦੀ ਰਾਖੀ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਨਾਲ ਸਮੇਤ ਸੈਂਕੜੇ ਜਿਹੜੇ ਯੋਧੇ ਸੀ, ਉਹਨਾਂ ਨੇ ਲੜਾਈ ਲੜੀ ਆ। ਉਹਨਾਂ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ ਅਤੇ ਬਹੁਤ ਵੱਡੀ ਗੱਲ ਆ। ਪੰਥ ਬਹੁਤ ਵੱਡਾ ਵਾ, ਪੰਥ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ, ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ।
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਮਾਣ ਅਤੇ ਘੱਟ ਸਨਮਾਨ ਨਹੀਂ ਗਾ, ਬਹੁਤ ਵੱਡਾ ਰੋਲ ਆ। ਜਿੱਥੇ ਸੰਤਾਂ ਦਾ ਰੋਲ ਆ, ਸੰਤਾਂ ਦੀ ਅਗਵਾਈ ਵਿੱਚ ਜਨਰਲ ਸੁਬੇਗ ਸਿੰਘ ਦਾ ਸਭ ਤੋਂ ਵੱਡਾ ਰੋਲ ਆ ਕਿ ਉਸਨੇ ਫੌਜ ਦੇ ਖਿਲਾਫ ਜਿਹੜੀ ਯੋਜਨਾਬੰਦੀ ਕੀਤੀ ਸੀ, ਜਿਹੜੀ ਨੀਤੀ ਸੀ, ਉਹ ਆਪਣੇ ਆਪ ਵਿੱਚ ਕਮਾਲ ਸੀ। ਇਹ ਉਹਨਾਂ ਦੇ ਭਰਾਤਾ ਕਹਿ ਰਹੇ ਆ ਕਿ ਅਸੀਂ ਸਨਮਾਨ ਲਵਾਂਗੇ। ਸੋ ਇਹ ਅਫਸੋਸ ਹੈ ਕਿ ਕਿੰਨਾ ਲੋਕਾਂ ਕਰਕੇ ਅਤੇ ਕਿਹੜੇ ਕਾਰਨਾਂ ਕਰਕੇ ਦੋ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਖੜ੍ਹ ਗਏ। ਇਹ ਗੱਲ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਮੈਨੂੰ ਵੱਡਾ ਅਫਸੋਸ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ।
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ ਇਹ ਦਿਨ ਹੈਗੇ ਨੇ ਸਿੱਖ ਕੌਮ ਲਈ ਇੱਕ ਬਹੁਤ ਵੱਡੇ ਜ਼ਖਮ ਨੇ, ਪਰ ਇਹਨਾਂ ਜ਼ਖਮਾਂ ਦੇ ਦੌਰਾਨ ਵੀ ਜੇਕਰ ਕੌਮ ਜਿਹੜੇ ਜਾਂ ਜਥੇਬੰਦੀਆਂ ਇਕਜੁੱਟ ਨਹੀਂ ਹੁੰਦੀਆਂ ਤਾਂ ਕਿਤੇ ਨਾ
ਬੜਾ ਅਫਸੋਸ ਆ, ਬੜਾ ਅਫਸੋਸ ਆ ਇਸ ਗੱਲ 'ਤੇ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ। ਮਨ ਸਹੀ ਸ਼ਬਦਾਂ 'ਚ ਕਹੀਏ ਕਿ ਮਨ ਰੋ ਰਿਹਾ, ਪਰ ਚਲੋ ਖੈਰ ਕਦੇ ਵੀ ਇਸ ਗੱਲ ਲਈ, ਕਿਉਂਕਿ ਕੋਈ ਇੱਕ ਜਥੇਬੰਦੀ ਪੰਥ ਨਹੀਂ ਹੁੰਦੀ ਗੀ, ਸਾਰੇ ਰਲ ਕੇ ਪੰਥ ਹੁੰਦੇ ਆ। ਸੋ ਅਸੀਂ ਚਾਹਾਂਗੇ ਕਿ ਜਿਹੜੇ ਲੋਕਾਂ ਕਰਕੇ ਇਸ ਤਰ੍ਹਾਂ ਦੇ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਹੋ ਰਹੇ, ਜਿਹੜੇ ਕਿ ਮੇਰੇ ਜ਼ਿੰਦਗੀ 'ਚ ਪਹਿਲੀ ਵਾਰ ਹੋ ਰਹੇ ਆ, ਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ। ਘੱਲੂਘਾਰਾ ਦਿਵਸ ਜਿਹੜਾ ਵਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਦੇ ਉਸ ਪੱਗ ਚਿੰਨ੍ਹਾਂ 'ਤੇ ਚੱਲਦਿਆਂ ਗੁਰਧਾਮਾਂ ਦੀ ਰਾਖੀ ਲਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਨਾਲ ਸਮੇਤ ਸੈਂਕੜੇ ਜਿਹੜੇ ਯੋਧੇ ਸੀ, ਉਹਨਾਂ ਨੇ ਲੜਾਈ ਲੜੀ ਆ। ਉਹਨਾਂ ਦੀ ਸ਼ਹਾਦਤ ਦਾ ਦਿਨ ਮਨਾਉਂਦੇ ਆ ਅਤੇ ਬਹੁਤ ਵੱਡੀ ਗੱਲ ਆ। ਪੰਥ ਬਹੁਤ ਵੱਡਾ ਵਾ, ਪੰਥ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਇੱਕੋ ਸੁਰ ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ, ਉਹਨਾਂ ਨੇ ਸਨਮਾਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ। ਸੋ
ਨਹੀਂ, ਚਲੋ ਮੈਂ ਉਹਨਾਂ ਦਾ ਬਿਆਨ ਹੈ ਜਾਂ ਕਿਸੇ ਨੇ ਦਵਾਇਆ ਜਾਂ ਕੁਛ ਨਹੀਂ, ਮੈਂ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਸਾਡੇ ਲਈ ਉਹ ਸਤਿਕਾਰਯੋਗ ਆ। ਅਤੇ ਦੂਸਰੇ ਪਾਸੇ ਜਨਰਲ ਸੁਬੇਗ ਸਿੰਘ ਜੀ ਦੇ ਭਰਾ ਜਿਹੜੇ ਬੇਅੰਤ ਸਿੰਘ ਜੀ ਆ, ਉਹ ਵੀ ਕੋਈ ਘੱਟ ਉਹਨਾਂ ਨੂੰ ਮਾਣ ਅਤੇ ਘੱਟ ਸਨਮਾਨ ਨਹੀਂ ਗਾ, ਬਹੁਤ ਵੱਡਾ ਰੋਲ ਆ। ਜਿੱਥੇ ਸੰਤਾਂ ਦਾ ਰੋਲ ਆ, ਸੰਤਾਂ ਦੀ ਅਗਵਾਈ ਵਿੱਚ ਜਨਰਲ ਸੁਬੇਗ ਸਿੰਘ ਦਾ ਸਭ ਤੋਂ ਵੱਡਾ ਰੋਲ ਆ ਕਿ ਉਸਨੇ ਫੌਜ ਦੇ ਖਿਲਾਫ ਜਿਹੜੀ ਯੋਜਨਾਬੰਦੀ ਕੀਤੀ ਸੀ, ਜਿਹੜੀ ਨੀਤੀ ਸੀ, ਉਹ ਆਪਣੇ ਆਪ ਵਿੱਚ ਕਮਾਲ ਸੀ। ਇਹ ਉਹਨਾਂ ਦੇ ਭਰਾਤਾ ਕਹਿ ਰਹੇ ਆ ਕਿ ਅਸੀਂ ਸਨਮਾਨ ਲਵਾਂਗੇ। ਸੋ ਇਹ ਅਫਸੋਸ ਹੈ ਕਿ ਕਿੰਨਾ ਲੋਕਾਂ ਕਰਕੇ ਅਤੇ ਕਿਹੜੇ ਕਾਰਨਾਂ ਕਰਕੇ ਦੋ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਖੜ੍ਹ ਗਏ। ਇਹ ਗੱਲ ਨਹੀਂ ਹੋਣੀ ਚਾਹੀਦੀ, ਇਸ ਗੱਲ ਦਾ ਮੈਨੂੰ ਵੱਡਾ ਅਫਸੋਸ ਹੈ। ਪਰ ਇਹੋ ਜਿਹੀ ਕੋਈ ਗੱਲ ਨਹੀਂ ਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਵਿੱਚ ਇੱਕ ਵੱਡੀ ਸੰਸਥਾ, ਜਿਹਦਾ ਜਿਹੜੇ ਕਿ ਇਸ ਪ੍ਰਬੰਧਾਂ ਨੂੰ ਸਹੀ ਢੰਗ ਨਾਲ ਚਲਾਉਣ ਦਾ ਪੂਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਉਹਨਾਂ।
ਗਰੇਵਾਲ ਸਾਹਿਬ, ਲੱਗਦਾ ਨਹੀਂ ਕਿ ਜਿਹੜੇ ਇਹ ਦਿਨ ਹੈਗੇ ਨੇ ਸਿੱਖ ਕੌਮ ਲਈ ਇੱਕ ਬਹੁਤ ਵੱਡੇ ਜ਼ਖਮ ਨੇ, ਪਰ ਇਹਨਾਂ ਜ਼ਖਮਾਂ ਦੇ ਦੌਰਾਨ ਵੀ ਜੇਕਰ ਕੌਮ ਜਿਹੜੇ ਜਾਂ ਜਥੇਬੰਦੀਆਂ ਇਕਜੁੱਟ ਨਹੀਂ ਹੁੰਦੀਆਂ ਤਾਂ ਕਿਤੇ ਨਾ
ਬੜਾ ਅਫਸੋਸ ਆ, ਬੜਾ ਅਫਸੋਸ ਆ ਇਸ ਗੱਲ 'ਤੇ ਕਿ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ। ਮਨ ਸਹੀ ਸ਼ਬਦਾਂ 'ਚ ਕਹੀਏ ਕਿ ਮਨ ਰੋ ਰਿਹਾ। ਪਰ ਚਲੋ ਖੈਰ, ਕਦੇ ਵੀ ਇਸ ਗੱਲ ਲਈ, ਕਿਉਂਕਿ ਕੋਈ ਇੱਕ ਜਥੇਬੰਦੀ ਪੰਥ ਨਹੀਂ ਹੁੰਦੀ ਗੀ, ਸਾਰੇ ਰਲ ਕੇ ਇੱਕ ਪੰਥ ਹੁੰਦੇ ਆ। ਸੋ ਅਸੀਂ ਚਾਹਾਂਗੇ ਕਿ ਜਿਹੜੇ ਲੋਕਾਂ ਕਰਕੇ ਇਸ ਤਰ੍ਹਾਂ ਦੇ ਸ਼ਹੀਦਾਂ ਦੇ ਪਰਿਵਾਰ ਆਹਮੋ ਸਾਹਮਣੇ ਹੋ ਰਹੇ, ਜਿਹੜੇ ਕਿ ਮੇਰੇ ਜ਼ਿੰਦਗੀ 'ਚ ਪਹਿਲੀ ਵਾਰ ਹੋ ਰਹੇ ਆ, ਨਹੀਂ ਹੋਣਾ ਚਾਹੀਦਾ। ਪਰ ਚਲੋ ਖੈਰ, ਫਿਰ ਵੀ ਅਸੀਂ ਕਿਸੇ ਨੂੰ ਕੋਈ ਟਿੱਪਣੀ ਕੀ ਕਰਨੀ ਆ, ਅਸੀਂ ਤਾਂ 6 ਤਰੀਕ ਦੇ ਉਸ ਸਮਾਗਮ ਨੂੰ ਦੇ ਪ੍ਰਬੰਧਾਂ ਵਾਸਤੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਨਿਭਾਏਗੀ।
ਗਰੇਵਾਲ ਸਾਹਿਬ, ਸਿੱਖ ਸੰਗਤ ਨੂੰ ਕੀ ਅਪੀਲ ਹੈ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ ਉਸ ਦਿਨ, ਸੋ ਉਹਨਾਂ ਦੇ ਵਿੱਚ ਮਨ ਦੇ ਵਿੱਚ ਡਰ ਹੈ, ਕਿਸ ਤਰ੍ਹਾਂ ਦਾ ਸਹਿਮ ਹੈ, ਉਹਨਾਂ ਨੂੰ ਕੀ ਕਹਿਣਾ?
ਸੰਗਤ ਦੇ ਮਨ 'ਚ ਡਰ ਨਹੀਂ ਆ, ਸੰਗਤ ਦੇ ਮਨ 'ਚ ਰੋਸ ਹੈ ਕਈ ਤਰ੍ਹਾਂ ਦੇ। ਚਲੋ ਮੈਂ ਅੱਜ ਇਸ ਗੱਲ ਦੇ ਖੁਲਾਸੇ ਨਹੀਂ ਕਰਨੇ, ਸੰਗਤ ਨੇ ਆਪਦਾ ਨਿਰਣਾ ਕੀਤਾ ਹੋਇਆ। ਸੋ ਅਸੀਂ ਚਾਹਾਂਗੇ ਕਿ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਸਾਰੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸਾਹਿਬਾਨ ਉਹਨਾਂ ਦੀ ਭਾਵਨਾ ਨੂੰ ਸਮਝਣ ਅਤੇ ਸ਼ਹੀਦਾਂ ਦੇ ਸਮਾਗਮ ਦੇ ਵਿੱਚ ਨਤਮਸਤਕ ਹੋਣ, ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਭੇਟ ਕਰਨ।
ਸਰ, ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈਗਾ, ਸੋ ਉਸ ਨੂੰ ਲੈ ਕੇ ਪਹਿਲਾਂ ਹੀ ਥੋੜ੍ਹਾ ਜਿਹਾ ਵਿਵਾਦ ਸ਼ੁਰੂ ਹੋ ਗਿਆ ਹੈ। ਹਰਨਾਮ ਸਿੰਘ ਖਾਲਸਾ ਕਹਿ ਰਹੇ ਨੇ ਕਿ ਜਥੇਦਾਰ ਸਾਹਿਬ ਨੂੰ ਜਿਹੜੀ ਸਪੀਚ, ਜਿਹੜਾ ਕੌਮ ਦੇ ਨਾਮ ਸੰਦੇਸ਼ ਨਹੀਂ ਦਿੱਤਾ ਜਾਊਗਾ। ਸੋ ਕਿਸ ਤਰ੍ਹਾਂ ਇਹਨਾਂ ਹਾਲਾਤਾਂ ਨਾਲ ਨਜਿੱਠਿਆ ਜਾਊਗਾ? ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਵੀ ਤੇਵਰ ਉਹਨਾਂ ਦੇ ਉੱਦਾਂ ਹੀ ਹੈ, ਕਿੱਦਾਂ ਦੇਖਦੇ?
ਦੇਖੋ, ਘੱਲੂਘਾਰਾ ਦਿਵਸ ਜਿਹੜਾ ਵਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਆ ਜਿਨ੍ਹਾਂ ਨੇ ਇਤਿਹਾਸ ਸਿਰਜਿਆ। ਨਹੀਂ ਵੀ ਹੋ ਸਕਦਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਮਾਗਮ ਨੂੰ ਵੱਡੇ ਪੱਧਰ 'ਤੇ ਬੜੇ ਜਾਹੋ ਜਲਾਲ ਨਾਲ ਮਨਾਏਗੀ, ਸ਼ਹੀਦਾਂ ਨੂੰ ਜਿਹੜੀ ਆ ਸ਼ਰਧਾਂਜਲੀ ਸਮਰਪਿਤ ਕਰੇਗੀ। ਸੋ ਇਹ ਛੋਟੀਆਂ ਮੋਟੀਆਂ ਗੱਲਾਂ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਇਹ ਹੋ ਰਹੀਆਂ, ਕੋਈ ਐਡਾ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ।
ਇੱਕ ਭਿੰਡਰਾਂਵਾਲੇ ਦੇ ਜਿਹੜੇ ਬੇਟੇ, ਉਹਨਾਂ ਨੇ ਸਨਮਾਨ ਲੈਣ ਤੋਂ ਵੀ